ਕਿਸੇ ਨੂੰ ਮਹਿਲਾਂ ਦੇ ਵਿੱਚ ਨੀਂਦ ਨਹੀਂ ਆਉਂਦੀ ਤੇ ਕਈਆਂ ਨੂੰ ਕੁੱਲੀਆਂ ਦੇ ਵਿੱਚ ਸਵੇਰ ਹੁੰਦੀ ਦਾ ਪਤਾ ਨਹੀਂ ਲੱਗਦਾ। ਲਓ ਵੀ ਮਿੱਤਰੋ, ਆਹ ਆਸ਼ੇ ਟਰੈਕਟਰ ਦੇ ਇੱਕ ਨਿੱਕਾ ਜਿਹਾ ਸਪੀਕਰ ਕਾਫੀ ਲੰਮੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ। ਅੱਜ ਦੇ ਜ਼ਮਾਨੇ ਦੇ ਵਿੱਚ ਫੋਰ ਬਾਈ ਫੋਰ ਟਰੈਕਟਰ ਆ ਚੁੱਕੇ ਨੇ, ਠੀਕ ਹੈ ਜੀ। ਦਸ ਹਜ਼ਾਰ ਰੁਪਏ ਤੋਂ ਲੈ ਕੇ ਦੋ ਢਾਈ ਤਿੰਨ ਲੱਖ ਰੁਪਏ ਤੱਕ ਜਿਹੜੇ ਮਿਊਜ਼ਿਕ ਸਿਸਟਮ ਲੱਗੇ ਹੋਏ ਨੇ। ਤੇ ਅੱਜ ਅਸੀਂ ਮੰਡੀ ਦੇ ਵਿੱਚ ਖੜ੍ਹੇ ਸੀ ਤੇ ਬਾਈ ਦਾ ਜਿਹੜਾ ਡੈਕ ਚੱਲ ਰਿਹਾ ਸੀ, ਮੈਂ ਕਿਹਾ ਯਾਰ ਜਿਹੜੀ ਫੀਲਿੰਗ ਆ ਫੀਲਿੰਗ ਹੀ ਹੁੰਦੀ ਆ। ਚਾਅ ਚਾਹੇ ਛੋਟੇ ਲੈਵਲ ਤੋਂ ਪੂਰਾ ਹੋਵੇ, ਚਾਹੇ ਵੱਡੇ ਲੈਵਲ ਤੋਂ ਪੂਰਾ ਹੋਵੇ, ਦਿਲ ਹਰ ਕਿਸੇ ਦਾ ਕਰਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਆਸ਼ੇ ਟਰੈਕਟਰ ਦੇ ਆਪਾਂ ਕਾਫੀ ਲੰਮੇ ਸਮਿਆਂ ਤੋਂ ਇੱਦਾਂ ਦਾ ਸਪੀਕਰ ਜਿਹੜੇ ਦੇਖਦੇ ਆ ਰਹੇ ਹਾਂ, ਜਿਹਦੀ ਬਾਜ਼ਾਰ ਦੇ ਵਿੱਚ ਕੀਮਤ ਲਗਭਗ ਤਿੰਨ ਸਾਢੇ ਤਿੰਨ ਸੌ ਰੁਪਏ ਹੁੰਦੀ ਹੈ ਸਪੀਕਰ ਦੀ। ਤੇ ਬਾਈ ਗਾਣੇ ਗੂਣੇ ਸੁਣ ਰਿਹਾ ਸੀ ਤੇ ਲੱਕੜਾਂ ਦਾ ਕੰਮ ਕਰਦਾ, ਠੀਕ ਹੈ ਜੀ। ਇਸ ਤਰ੍ਹਾਂ ਦਾ ਸਪੀਕਰ ਆਸ਼ ਟਰੈਕਟਰ ਤੇ ਕਿਹਨੇ ਕਿਹਨੇ ਦੇਖਿਆ? ਆਸ਼ੇ ਟਰੈਕਟਰ ਤੇ ਜਿਹੜਾ ਸਟੀਅਰਿੰਗ ਦਾ ਹੁੰਦਾ ਜੀ ਰਾਡ, ਮੇਨ ਰਾਡ, ਉਹਦੇ ਤੇ ਕਲੰਪ ਕੱਸ ਕੇ ਇੱਦਾਂ ਜਿਹੜਾ ਸਪੀਕਰ ਫਿੱਟ ਕੀਤਾ, ਦੱਸਿਓ ਜ਼ਰੂਰ ਕਮੈਂਟ ਕਰ।